कल वो एक समुंदर खंगाल रहे हैं आजकल वो एक समुंदर खंगाल रहे हैं सुना है कि मेरीयां कमियां निकाल रहे हैं जिनके अपने करिदा किरदार लीरो ली रहे हैं वो दूसरों की पगड़ियां उछाल रहे हैं अब इस पीढ़ी छोटा मार के देखो थोड़े किरदार की ने गल गल ते मुकर जाने हो तुसी ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਹਿ ਹੀ ਨਹੀਂ ਆਪਣੇ ਧੀਆਂ ਆਪਣੇ ਪੁੱਤ ਆਪਣੇ ਭਤੀਜੇ ਆਪਣੇ ਸਾਲੇ ਆਪਣੇ ਚੀਜੇ ਬਸ ਇੱਥੇ ਤੁਹਾਡਾ ਖਤਮ ਕੰਮ ਆਮ ਲੋਕ ਜਿੱਧਰ ਮਰਜੀ ਜਾਣ ਕਿਸਮਤ ਤੇ ਛੱਡਦੇ ਸੋ ਤੁਸੀਂ ਪਿੰਡਾਂ ਜਾਣਾ ਤੁਸੀਂ ਲੋਕਾਂ ਨਾਲ ਆਈ ਕੰਟੈਕਟ ਕਰਨਾ ਇੱਕ ਗੱਲ ਦੀ ਮੈਂ ਗਾਰੰਟੀ ਲੈਣਾ ਤੁਹਾਡੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਜਦੋਂ ਤੁਸੀਂ ਪਿੰਡ 'ਚ ਕਿਸੇ ਕੋਲ ਜਾਓਗੇ ਕੰਮਾਂ ਦੀ ਲਿਸਟ ਲੈ ਜਾਓ ਤੁਹਾਨੂੰ ਅੱਖ ਨੀਵੀਂ ਨਹੀਂ ਕਰਨੀ ਪਊਗੀ ਵੀ ਆਹ ਕੰਮ ਦੇਖ ਲੋ ਕਰ ਕਾ ਪੈਨੇ ਕਰਾ ਕੰਮ ਕੀਤੇ ਤੇ ਪੁੱਛ ਲੈ ਕਿਸੇ ਨੂੰ ਪੈਸਾ ਲੱਗਿਆ ਵਜ੍ਹਾ ਹੋਰ ਇਹਨਾਂ ਨੇ ਕਦੇ ਕੀਤਾ ਹੀ ਨਹੀਂ ਤੇ ਨਾ ਹੀ ਆਪਣੇ ਕੀਤੇ ਹੋਏ ਦੇਖੇ ਆ ਕਹਿ ਹੀ ਨਹੀਂ ਸਕਦੇ ਪੰਜਵੇਂ ਦਾ ਭਾਈ ਫਤਿਹ ਜੰਗ ਪੰਜਾਬ ਦੇ ਵਿੱਚ ਇੱਕ ਘਰ ਹੈ ਫਿਰ ਇੱਕ ਘਰ ਹੈ ਜਿਹਦੀ ਉੱਪਰਲੀ ਮੰਜ਼ਲ ਤੇ ਝੰਡਾ ਹੋਰ ਪਾਰਟੀ ਦਾ ਥੱਲੜੀ ਮੰਜ਼ਲ ਤੇ ਝੰਡਾ ਹੋਰ ਪਾਰਟੀ ਦਾ ਵਿਚਾਲੇ ਪੌੜੀਆਂ ਨੇ 20 বাই ਪੌੜੀਆਂ ਨੇ ਕਹਿੰਦੇ ਮੈਂ ਤਾਂ ਕਹਿੰਦੇ ਗਿਆ ਨਹੀਂ ਰੱਬ ਲੈ ਕੇ ਵੀ ਨਾ ਜਾਵੇ ਇਹ ਜਿਹੇ ਘਰ ਚ ਤਹਾਂ ਬੀਜੇਪੀ ਦਾ ਹੈ ਥੱਲੇ ਕਾਂਗਰਸ ਦਾ ਜੇ ਕਿਤੇ ਉਹ ਥੱਲੇ ਆਉਂਦਾ ਇਧਰੋਂ ਇਹ ਤਾਂ ਆ ਜਾਂਦਾ ਵਿਚਾਲੇ ਮਿਲ ਗਏ ਫਿਰ ਕਿਹੜੀ ਪਾਰਟੀ ਚੋਂਣਗੇ ਬਈ ਉਹ ਕਹੂਗਾ ਤਹਾ ਜਾ ਉਹ ਕਹੂਗਾ ਥੱਲੇ ਆ ਜਾ ਪੰਜਾਬੀ ਸੁਣ ਲੋ ਇਹਨਾਂ ਦੀ ਹੁਣ ਉਹ ਕਹਿੰਦਾ ਆ ਜਿਹੜੇ ਕਹਿੰਦਾ ਆਮ ਆਦਮੀ ਪਾਰਟੀ ਦੇ ਤਮੱਕੜ ਨੇ ਇਹ ਕਹਣਾ ਮੇਰਾ ਰੋਲਾ ਪਾਈ ਜਾਂਦੇ ਆ ਪਰ ਮੱਕੜ ਨਹੀਂ ਕਹਿਣਾ ਹੁੰਦਾ ਭਾਈ ਉਹਨਾਂ ਨੂੰ ਤਮੱਕੜ ਹੀ ਦੱਸਿਆ ਅਜ਼ਲ ਚ ਹੈਗੇ ਸਹੀ ਨੇ ਉਹ ਤੁਮਕ ਕੜਕਾਣੋਂ ਹੁੰਦਾ ਜਿਹੜੇ ਧਮਕਾ ਪਾਉਂਦੇ ਨੇ ਥੋੜੀ ਧਮਕ ਪੈਂਦੀ ਆ ਤਾਂ ਤੁਹਾਨੂੰ ਤਮੱਕੜ ਕਹਿਣ ਲੱਗਿਓ ਨੇ ਬੱਸ ਹੋ ਗਿਆ ਹੱਲੇ ਭੈਣੇ ਕੰਦਾਂ ਚ ਵਜਦੇ ਫਿਰਦੇ ਨੇ ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ ਕੀ ਕਹ ਹੈ ਮੈਨੂੰ ਤਾਂ ਅੱਜਾਂ ਨਾਲ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ ਚ ਅੱਜ ਕੱਲੇ ਬੜਾ ਕਹਿ ਕੇ ਬੋਲ ਪੈਂਦੇ ਨੇ ਬੋਲ ਕੇ ਚਲੇ ਜਾਂਦੇ ਨੇ ਤੇ ਆਵਦਾ ਆਵਦਾ ਦਾਲ ਆਉਂਦੇ ਫਿਰਦੇ ਆ ਏ ਦੁਨੀਆ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027